ਇਹ ਹੱਥ ਜਿਹੜੇ ਕਹਿੰਦੇ ਸੀ ਸਾਨੂੰ ਕੋਈ ਹੱਥ ਨਹੀਂ ਪਾ ਸਕਦਾ ਸਾਡੇ ਕਰੇ ਪੁਲਿਸ ਪੁੱਛੇ ਬਿਨਾਂ ਜਾਂ ਦੱਸੇ ਬਿਨਾਂ ਆ ਨਹੀਂ ਸਕਦੀ ਆ ਆ ਨਾ ਪਈ ਨਾਲੀ ਵੈਸੀ ਮਿਲੇਓ ਕਿਵੇਂ ਠੀਕ ਹੋ ਜਿਹੜਾ ਬੰਦਾ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਚ ਕੋਈ ਹਿੱਸਾ ਪਾਊਗਾ ਜਿਹੜਾ ਬੰਦਾ ਪੰਜਾਬ ਨੂੰ ਖੋਖਲਾ ਕਰਨ ਚ ਪਏ ਹਿੱਸਾ ਪਾਊਗਾ ਉਹਦਾ ਕੋਈ ਉਹਦੇ ਤੇ ਰਹਿਮ ਨਹੀਂ ਕੋਈ ਉਹਦੇ ਤਰਸ ਨਹੀਂ ਕਾਰਵਾਈ ਹੋਊਗੀ ਜੋ ਮਰਜ਼ੀ ਕਰ ਲੋ ਜਿੰਨੇ ਮਰਜ਼ੀ ਵੱਡੇ ਬੰਦੇ ਹੋ ਜਿੰਨੀ ਮਰਜ਼ੀ ਤੁਹਾਡੀ ਪਹਿਲਾਂ ਚੱਲਦੀ ਰਹੀ ਐ ਇੱਥੇ ਨਹੀਂ ਚੱਲਦੀ ਦਿਲ ਦੀਆਂ ਗਹਿਰਾਈਆਂ ਚੋਂ ਸ਼ੁਕਰੀਆ ਇਤਿਹਾਸਕ ਕਸਬਾ ਅਮਰਗੜ ਅੱਜ ਇੱਥੇ ਇਨੀ ਭਾਰੀ ਗਿਣਤੀ ਦੇ ਵਿੱਚ ਤੁਸੀਂ ਖਰਾਬ ਮੌਸਮ ਦੇ ਬਾਵਜੂਦ ਇੱਥੇ ਪਹੁੰਚੇ ਹੋ ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਆਲੇ ਦੋਲੇ ਦੇ ਪਿੰਡਾਂ ਤੋਂ ਪੰਜ ਸਰਪੰਚ ਸਹਿਬਾਨ ਮੋਤ ਵਰ ਸੱਜਣ ਮਾਵਾ ਭੈਣਾ ਨੌਜਵਾਨ ਵੀਰ ਛੋਟੇ ਬੱਚੇ ਸਾਰਿਆਂ ਦਾ ਇੱਥੇ ਪਹੁੰਚਣ ਤੇ ਧੰਨਵਾਦ ਮੇਰੇ ਨਾਲ ਮੰਚ ਤੇ ਮੇਰੇ ਕੈਬਨਿਟ ਦੇ ਸਾਥੀ ਮੁੰਡੀਆਂ ਸਾਹਿਬ ਸਾਡੇ ਅਮਲੇ ਕੋਲੇ ਤੋਂ ਐਮ ਐਲ ਏ ਡਾਕਟਰ ਜਮੇਲੂਰ ਮਹਾਨ ਜੀ ਸਾਡੇ ਲੋਕਲ ਐਮ ਐਲ ਏ ਜਸਵੰਤ ਸਿੰਘ ਜੀ ਗੱਜਨ ਮਾਜਰਾ ਸਾਹਿਬ ਸਾਡੀ ਅਮਰਗੜ ਦੀ ਲੋਕਲ ਟੀਮ ਜਿਹਦੇ ਚ ਜੱਸੀ ਸੇਖੋਂ ਸਾਹਿਬ ਕੇਵਲ ਜਾਗੋ왈 ਜੀ ਇਸ ਤੋਂ ਇਲਾਵਾ ਸਾਡੀ ਪੂਰੀ ਮਲੇ ਕੋਲੇ ਦੀ ਤੇ ਅਮਰਗੜ ਦੀ ਤੇ ਅਹਿਮਦਗੜ ਦੀ ਟੀਮ ਦਰਜਾ ਬਰ ਦਰਜਾ ਸਾਡੇ ਵਲੰਟੀਅਰ ਸਹਿਬਾਨ ਸਾਰੇ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦੋ ਸਬ ਤਹਿਸੀਲਾਂ ਦਾ ਤੋਂ ਘਟਨ ਰੱਖਿਆ ਸੀ ਇਸ ਤੋਂ ਪਹਿਲਾਂ ਮੈਂ ਅਹਿਮਦਗੜ ਜਾ ਕੇ ਆਇਆ ਹਾਂ ਜਿੱਥੇ ਬੜੀ ਸ਼ਾਨਦਾਰ ਸਬ ਤਹਿਸੀਲ ਦੀ ਬਿਲਡਿੰਗ ਬਣੀ ਹੈ ਉਹਦੇ ਵਿੱਚ ਫਰਦ ਕੇਂਦਰ ਹੈ ਉਹਦੇ ਵਿੱਚ ਪਟਵਾਰ ਖਾਨਾ ਵੀ ਹੈ ਉਹਦੇ ਚ ਐਸ ਡੀ ਐਮ ਸਾਹਿਬ ਦਾ ਦਫਤਰ ਵੀ ਹੈ ਐਸ ਡੀ ਐਮ ਸਾਹਿਬ ਦੀ ਕੋਰਟ ਵੀ ਹੈ ਡੀ ਐਸ ਪੀ ਦਾ ਦਫਤਰ ਵੀ ਹੈ ਲੋਕਾਂ ਦੇ ਵਾਸਤੇ ਉਡੀਕ ਘਰ ਵੀ ਬਣਾਏ ਗਏ ਨੇ ਪਾਣੀ ਦਾ ਪ੍ਰਬੰਧ ਹੈ ਬਾਥਰੂਮਾਂ ਦਾ ਪ੍ਰਬੰਧ ਹੈ ਬੜੀ ਸ਼ਾਨਦਾਰ ਬਿਲਡਿੰਗ ਤੇ ਬਿਲਕੁਲ ਸੇਮ ਹੀ ਡਿਜ਼ਾਈਨ ਸਾਰੇ ਪੰਜਾਬ ਚ ਅਸੀਂ ਸੇਮ ਹੀ ਕੀਤਾ ਹੈ ਇੱਕੋ ਜਿਹਾ ਅਮਰਗੜ ਦੇ ਵਿੱਚ ਉਦੋਂ ਘਾਤ ਨ ਹੋਇਆ ਉਹੀ ਸਹੂਲਤਾਂ ਇੱਥੇ ਨੇ ਸਭ ਤੋਂ ਪਹਿਲਾਂ ਤਾਂ ਅਸੀਂ ਇਹ ਫੈਸਲਾ ਕੀਤਾ ਕਿ ਸਰਕਾਰੀ ਬਿਲਡਿੰਗਾਂ ਦੀਆਂ ਜਿਹੜੀਆਂ ਇੱਟਾਂ ਨੇ ਉਹ ਲਾਲ ਜੇ ਰੰਗ ਦੀਆਂ ਨਹੀਂ ਹੋਣੀਆਂ ਚਾਹੀਦੀਆਂ ਉਹ ਲਾਲ ਜਿਹਾ ਰੰਗ ਆਇਆ ਲੱਗਦਾ ਜਿਵੇਂ ਲੋਕਾਂ ਦਾ ਖੂਨ ਹੋਵੇ ਦਰਦਿਆਂ ਪਾ ਦਰਦਿਆਂ ਰ ਉਸ ਰੰਗ ਤੋਂ ਤੂੰ ਜਾ ਕੇ ਦੇਖ ਕੇ ਆਇਓ ਲਾਲ ਰੰਗ ਦੀ ਤੁਹਾਨੂੰ ਕੋਈ ਈਟ ਨਹੀਂ ਮਿਲੂਗੀ ਤੁਹਾਨੂੰ ਬੜੀਆਂ ਸ਼ਾਨਦਾਰ ਬਿਲਡਿੰਗਾਂ ਲੱਗਣਗੀਆਂ ਪਹਿਲਾਂ ਕੀ ਹੁੰਦਾ ਸੀ ਕਚੈਰੀ ਚ ਵੜਨ ਵੇਲੇ ਬੰਦੇ ਦਾ ਮੂਡ ਖਰਾਬ ਜੇ ਅੰਦਰ ਵੜ ਜੇ ਅੰਦਰ ਹਰੇਕ ਕਮਰੇ 'ਚ ਜਾਣ ਵੇਲੇ ਮੂਡ ਖਰਾਬ 2-3 ਵਜੇ ਤੱਕ ਉਹਨੂੰ ਨਿਚੋੜ ਲੈਂਦੇ ਸੀ ਨਿੰਬੂ ਵਾਂਗੂ ਤੇ ਫਿਰ ਬਸ ਇਹੀ ਹੋਰ ਅਰਦਾਸ ਕਰਦਾ ਸੀ ਕਿ ਰਾਂ ਇਸ ਬਿਲਡਿੰਗ ਚੋਂ ਨਿਕਲ ਜਾਈਏ ਸੁੱਖੀ ਸੰਦੀ ਕਿਉਂਕਿ ਜਿਹੜੇ ਅਫਸਰ ਚ ਵੀ ਜਾਂਦਾ ਸੀ ਜਿਹੜੇ ਅਫਸਰ ਕੋਲੇ ਜਾਂਦਾ ਸੀ ਲੁੱਟਦੇ ਸੀਗੇ ਹੁਣ ਸਭ ਕੁਝ ਆਨਲਾਈਨ ਹੈ ਤੁਸੀਂ ਫਰਦ ਕਰੇ ਬੈਠੇ ਵੀ ਕੱਢ ਸਕਦੇ ਹੋ ਰਜਿਸਟਰੀ ਤੁਸੀਂ ਆਪ ਵੀ ਲਿਖ ਸਕਦੇ ਹੋ ਜਾਂ ਇੱਥੇ ਸਾਂਝ ਕੇਂਦਰ ਹੈ ਸਾਂਝ ਕੇਂਦਰ ਚ ਰਜਿਸਟਰੀ ਲਿਖਾ ਸਕਦੇ ਹੋ ਔਰ ਤੁਹਾਨੂੰ ਟਾਈਮ ਮਿਲੂਗਾ ਕੈ ਇਨੀ ਤਰੀਕ ਨੂੰ ਇੰਨੇ ਵਜ ਕੇ ਇੰਨੇ ਮਿੰਟ ਤੇ ਆ ਜਾਓ ਫਟੇ ਰਿਸਟਰੀ ਹੋਊਗੀ ਐਸ ਡੀ ਐਮ ਸਾਹਿਬ ਤੁਹਾਡੇ ਕੰਮ ਦਾ ਟਾਈਮ ਦੇਣਗੇ ਕਿ ਇੰਨੇ ਵਜ ਕੇ ਇੰਨੇ ਮਿੰਟ ਤੇ ਆ ਜਾਓ ਜਾਨ ਸਾਹਿਬ ਤੁਹਾਨੂੰ ਪਰਚੀ ਮਿਲੂਗੀ ਵੀ ਤੁਹਾਡਾ 14ਵਾਂ ਨੰਬਰ ਹੈ ਜੀ ਡਿਜੀਟਲ ਜਿਵੇਂ ਐਮਬੈਸੀਆਂ ਚ ਹੁੰਦਾ ਜਾਂ ਬਾਹਰਲੇ ਮੁਲਕਾਂ ਚ ਹੁੰਦਾ ਹੈ ਉੱਥੇ 12ਵਾਂ ਨੰਬਰ ਚੱਲ ਰਿਹਾ ਦਾ ਮਤਲਬ ਤੁਹਾਨੂੰ ਪਤਾ ਹੈ ਕਿ ਦੋ ਤੋਂ ਬਾਅਦ ਮੇਰਾ ਨੰਬਰ ਆ ਜਾਊਗਾ ਨਹੀਂ ਤਾਂ ਕਚੈਰੀਆਂ 'ਚ ਖੱਜਲ-ਖਵੜੀਆਂ ਹੋਈ ਜਾਂਦੀਆਂ ਸੀ ਦਾੜੀਆਂ ਚਿੱਟੀਆਂ ਹੋ ਗਈਆਂ ਸਾਡੇ ਬਜ਼ੁਰਗਾਂ ਦੀਆਂ ਕਚੈਰੀਆਂ ਦੇ ਗੇੜੇ ਮਾਰ-ਮਾਰ ਕੇ ਇਹ ਗੀਤਾਂ 'ਚ ਕਿਹਾ ਜਾਂਦਾ ਹੈ ਕਚੈਰੀਆਂ 'ਚ ਮੇਲੇ ਲੱਗਦੇ ਜਦੋਂ ਪੈਂਦੀ ਆ ਤਰੀ ਕਿਸੇ ਜੱਟ ਦੀ ਜਿਨ੍ਹਾਂ ਦੇ ਕਚੈਰੀਆਂ ਕੇਸ ਚਲਦੇ ਨੇ ਉਹਨਾਂ ਦੇ ਚੁੱਲਿਆਂ ਚ ਘਾ ਅੁੱਗ ਪੈਂਦੇ ਆ ਜੀ ਚੁੱਲਿਆਂ ਚ ਘਾ ਅੁੱਗ ਪੈਂਦੇ ਆ ਉਹਨਾਂ ਦੇ ਸੋ ਅਸੀਂ ਪੰਜਾਬ ਦੇ ਵਿੱਚ ਸ਼ਾਨਦਾਰ ਜਿਹੜੇ ਤਹਿਸੀਲ ਕੰਪਲੈਕਸ ਬਣਾ ਰਹੇ ਆ ਤਾਂ ਕਿ ਲੋਕਾਂ ਦੀ ਖੱਜਲ ਖਵਾਰੀ ਨੂੰ ਘਟਾਇਆ ਜਾ ਸਕੇ ਕਚੈਰੀਆਂ ਨਾਲ ਬਹੁਤ ਵੱਡਾ ਸਬੰਧ ਪੈਂਦਾ ਕਿਸੇ ਨੇ ਜਾਤੀ ਪ੍ਰਮਾਣ ਪੱਤਰ ਲੈਣਾ ਕਿਸੇ ਨੇ ਪਾਸਪੋਰਟ ਦਾ ਫਾਰਮ ਲੈਣਾ ਹੈ ਕਿਸੇ ਨੇ ਲਿਸੈਂਸ ਬਣਾਉਣਾ ਹੈ ਕਿਸੇ ਨੇ ਰਾਸ਼ਨ ਕਾਰਡ ਬਣਾਉਣਾ ਹੈ ਸਿਸਟਮ ਨੂੰ ਠੀਕ ਕਰਦੇ ਕਰਦੇ ਟਾਈਮ ਤਾਂ ਲੱਗ ਗਿਆ ਪਰ ਗੱਡੀ ਲਈ ਤੇ ਆ ਗਈ ਹੁਣ ਮੈਂ ਪਹਿਲਾਂ ਕੈਸਟਰ ਸੀੜੀਆਂ 'ਚ ਵੀ ਇਹੀ ਗੱਲ ਕਰਦਾ ਰਿਹਾ ਪਰ ਗੱਡੀ ਹੁਣ ਲਈ ਤੇ ਆ ਗਈ ਹੁਣ ਜੇ ਕੋਈ ਅਫਸਰ ਤੁਹਾਡੇ ਤੋਂ ਕੋਈ ਪੈਸੇ ਮੰਗਦਾ ਤਾਂ ਮੰਨਣਾ ਨਾ ਕਰਿਓ ਜੇ ਵਜਤ ਪਾ ਕੇ ਮੋਬਾਈਲ ਕੱਢ ਲਿਓ ਜਾਂ ਤਾਂ ਫੋਟੋ ਖਿੱਚ ਲਿਓ ਜਾਂ ਵੀਡੀਓ ਬਣਾ ਲਿਓ ਉਸ ਤੋਂ ਬਾਅਦ ਸਾਡੇ ਕੋਲ ਭੇਜ ਦਿਓ ਬਾਕੀ ਕੰਮ ਸਾਡਾ ਹੈ ਬਾਕੀ ਕੰਮ ਸਾਡਾ ਹੈ ਕਿਉਂਕਿ ਇੰਨੀ-ਇੰਨੀ ਉੱਚੀਆਂ ਤਨਖਾਹਾਂ ਨੇ ਫੇਰ ਵੀ ਕਿਸੇ ਤੋਂ 5000 ਕਿਸੇ ਤੋਂ 10000 ਲੈਣਾ ਚਲੋ 5-10000 ਰੁਪਏ ਲਿਆ ਦੂਗਾ ਬੰਦਾ ਪਰ ਪਤਾ ਨਹੀਂ ਕੀ ਦੀਆਂ ਕੀ ਦੀਆਂ ਮਿੰਤਾਂ ਕਰੂਗਾ ਕਿਹਦੇ ਕਿਹਦੇ ਪੈਰੀਂ ਪਾਊਗਾ ਉਹ ਇਹ ਚੀਜ਼ਾਂ ਬੰਦ ਕਰਨੀਆਂ ਨੇ ਵੀਰੋ ਮੈਂ ਇਸੇ ਲੱਕੇ ਜੀ ਪਲਿਆ ਵੱਡਾ ਹੋਇਆ ਅਮਲੇਰ ਕੋਲ ਲੈ ਕਾਲੇਚ ਮੁਕਾਬਲਿਆਂ 'ਚ ਹਿੱਸਾ ਲੈਣਾ ਆ ਅਮਰਗੜ ਦਾ ਟੂਰਨਾਮੈਂਟ ਬੜਾ ਮਸ਼ਹੂਰ ਹੈ ਸਕੂਲ 'ਚ ਉੱਥੇ ਵੀ ਇੱਕ ਵਾਰੀ ਮੈਂ ਆਇਆ ਬਹੁਤ ਪਹਿਲਾਂ ਅਮਰਗੜ ਦੀ ਬਾਲੀਵਾਲ ਦੀ ਟੀਮ ਬਹੁਤ ਫੇਮਸ ਹੈ ਰਿਸ਼ਤੇਦਾਰੀਆਂ ਵੀ ਨੇ ਇੱਧਰਲੇ ਪਾਸੇ ਇੱਕੋ ਪੱਤਣ ਦਾ ਪਾਣੀ ਪੀਨੇ ਆ ਸੋ ਮੈਂ ਆਪਣੇ ਆਪ ਨੂੰ ਕਿਸਮਤ ਵਾਲਾ ਸਮਝ ਰਿਹਾ ਕਿ ਤੁਸੀਂ ਇੰਨੀ ਭਾਰੀ ਗਿਣਤੀ ਚ ਛੋਟੇ ਸੱਦੇ ਤੇ ਪਹੁੰਚੇ ਹੋ ਨੇ ਲੀਡਰਾਂ ਨੂੰ ਕੌਣ ਸੁਣਨਾ ਆਉਂਦਾ ਜੀ ਲੀਡਰਾਂ ਵਾਸਤੇ ਤਾਂ ਲੋਕ ਛਿੱਤਰ ਕੱਢੀ ਖੜੇ ਆ ਲੀਡਰਾਂ ਵਾਸਤੇ ਤਾਂ ਲੋਕ ਪਰਾਂ ਦੀ ਲੰਗ ਜਾਂਦੇ ਆ ਮੱਥੇ ਨਾਲ ਲੱਗ ਜਿਓਏ ਕੰਮ ਨਹੀਂ ਹੋਣਾ ਮੱਥਾ ਵੀ ਧੋਂਦੇ ਕਿਸੇ ਟੂਟੀ ਤੇ ਜਾ ਕੇ ਵੀ ਮੱਥੇ ਲੱਗਿਆ ਸੀ ਫਰਕ ਇੰਨਾ ਕੀ ਹੈ ਇੱਥੇ ਜਦੋਂ ਘਰੇ ਜਾਂਨਾ ਤਾਂ ਪੱਗ ਫੁੱਲਾਂ ਨਾਲ ਪਰ ਜਾਂਦੀ ਹੈ ਗੱਡੀ ਫੁੱਲਾਂ ਨਾਲ ਪਰ ਜਾਂਦੀ ਹੈ ਮਾਮਾ ਸਿਰ ਪਲੋਸਦਿਆਂ ਨੇ ਜਾਂਦਾ ਰਹੇ ਪੁੱਤ ਵੇ ਪੈਣਾ ਦਵਾਵਾਂ ਦਿੰਦਿਆਂ ਨੇ ਨੌਜਵਾਨ ਮੁੰਡੇ ਮੋਢੇ ਤੇ ਹੱਥ ਰੱਖ ਕੇ ਸੈਲਫੀਆਂ ਕਰਾਉਂਦੇ ਨੇ ਇੱਕ ਤਾਂ ਆ ਪਿਆਰ ਐ ਦੂਜੇ ਪਾਸੇ ਆਹ ਨੇ ਦੂਜੇ ਜਿਹਨੇ ਤੋਂ ਮਸਾਂ ਖੜੇ ਛੜਾਇਆ ਆਪਾਂ ਅਕਾਲੀ ਵਾਲੇ ਕਾਂਗਰਸੀਆਂ ਵਾਲੇ ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ ਵੀ ਪੂਰੀਆਂ ਨੇ ਜੇ ਲੈ ਕੇ ਕੱਦੀ ਜੇ ਉਂਗਲ ਨਾਲ ਲੈ ਕੇ ਜਾਣ ਸ਼ਾਮ ਪਛਲੇ ਤਾਂ ਲਈ ਜਾਂਦੇ খালি ਤਾਂ ਜਾਣ ਦੀ ਆਤ ਹੈ ਨਹੀਂ ਨਾ ਇਹਨਾਂ ਨੂੰ ਇਹ ਚੀਜ਼ਾਂ ਬੰਦ ਕਰਨੀਆਂ ਨੇ ਵੀਰੋ ਸਾਡੀ ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਹੈ ਸਾਨੂੰ ਸੱਚ ਦਾ ਹੋਕਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਮਿਲਦਾ ਸਾਨੂੰ ਇਹ ਜੇ ਖਜ਼ਾਨੇ ਗੁਰੂ ਸਾਹਿਬ ਦੇ ਕੇ ਗਏ ਨੇ ਉਹਨਾਂ ਦੇ ਪ੍ਰਵਚਨਾਂ ਨੂੰ ਜੇ ਉਹਨਾਂ ਦਾ ਵਿਸਥਾਰ ਕਰਨ ਲੱਗ ਜਾਈਏ ਵਿਆਖਿਆ ਕਰਨ ਲੱਗ ਜਾਈਏ ਕਈ ਦਿਨ ਲੱਗ ਜਾਣਗੇ ਜੀ ਇੱਕ ਇੱਕ ਪ੍ਰਵਚਨ ਨੂੰ ਸਰਬੱਤ ਦਾ ਭਲਾ ਮੰਗਣ ਵਾਲੀ ਬਾਣੀ ਹਰ ਰੋਜ਼ ਲੱਖਾਂ ਸਪੀਕਰਾਂ 'ਚੋਂ ਪੰਜਾਬ ਦੇ ਵਿੱਚ ਉਚਾਰੀ ਜਾਂਦੀ ਹੈ ਜੀ ਫਿਰ ਸਾਖ ਤੋਂ ਕਸੂਰ ਕੀ ਹੋ ਗਿਆ ਜੀ ਅਸੀਂ ਬਾਹਰਲੇ ਮੁਲਕਾਂ ਨੂੰ ਕਿਉਂ ਭੱਜਣ ਲੱਗ ਗਏ ਅਸੀਂ ਆਪਣੀਆਂ ਜ਼ਮੀਨਾਂ ਗਹਿਣੇ ਕਰਕੇ ਮਾਵਾਂਵੀਆਂ ਬਾੜੀਆਂ ਗਹਿਣੇ ਤਰਕੇ 40-40 ਲੱਖ ਰੁਪਏ ਦੇ ਕੇ ਅਸੀਂ ਭੱਜਣ ਕਿਉਂ ਲੱਗ ਗਏ ਛੱਡਣ ਕਿਉਂ ਲੱਗ ਗਏ ਸਾਨੂੰ ਦੇਸ਼ ਨਕਾਲਾ ਕਿਉਂ ਦਿੱਤਾ ਇਹਨਾਂ ਨੇ ਦੇਸ਼ ਸਾਡੇ ਬਜ਼ੁਰਗਾਂ ਨੇ ਆਜ਼ਾਦ ਕਰਾ ਕੇ ਦਿੱਤਾ ਸੀ ਸਿਸਟਮ ਦੀ ਖਰਾਬੀ ਸੀ ਵੀਰੋ ਸਿਸਟਮ ਸਾਨੂੰ ਜਾਣ ਨਹੀਂ ਦਿੰਦਾ ਸੀ ਫਿਰ ਅਸੀਂ ਭੱਜਣ ਲੱਗ ਗਏ ਮਾਂ ਪਿਓ ਕਹਿਣ ਲੱਗੇ ਪੁੱਤ ਟਾਇਲਟਸ ਕਰਲਾ ਇੱਥੋਂ ਭੱਜ ਜਾ ਤੂੰ ਨਸ਼ਿਆਂ ਤੇ ਲੱਗ ਜਾਏਗਾ ਘਰ ਬਰਬਾਦ ਹੋ ਜਾਊਗਾ ਮਾਂ ਪਿਓ ਕਹਿੰਦੇ ਸੀ ਪੁੱਤ ਇੱਥੇ ਕੁਝ ਨਹੀਂ ਬਣਨਾ ਵਿੱਤ ਮੰਤਰੀ ਕਹੀ ਜਾਂਦਾ ਖਜ਼ਾਨਾ ਖਾਲੀ ਹੈ ਇੱਥੇ ਕੀ ਪਾਲਦਾ ਕੋਈ ਨੌਕਰੀ ਨਹੀਂ ਮਿਲਣੀ 55000 ਨੌਕਰੀਆਂ ਦੇ ਕੇ ਤੁਹਾਡਾ ਪੁੱਤ ਤੁਹਾਡਾ ਭਾਈ ਤੁਹਾਡਾ ਛੋਟਾ ਵੱਡਾ ਭਾਈ ਆ ਖੜਾ। 1 ਰੁਪਿਆ ਕਿਸੇ ਦਾ ਲੱਗਿਆ ਹੋਵੇ ਹੱਥ ਖੜਾ ਕਰ ਦਿਓ। ਕਿਸੇ ਦੀ ਸ਼ਿਫਾਰਿਸ਼ ਲਾਉਣੀ ਪੈ ਗਈ ਹੋਵੇ ਹੱਥ ਖੜਾ ਕਰ ਦਿਓ। ਕੋਈ ਬੰਦਾ ਇਹ ਕਹੇ ਕਿ ਮੇਰੇ ਮੁੰਡੇ ਦੇ ਨੰਬਰ ਵੱਧਦਾ ਐ ਇਸ ਜਾਂ ਮੇਰੀ ਕੁੜੀ ਦੇ ਨੰਬਰ ਵੱਧਦਾ ਐ ਸੀ ਪਰ ਘੱਟ ਵਾਲਾ ਨੌਕਰੀ ਲੈ ਗਿਆ ਕਿਉਂਕਿ ਉਹਨੂੰ ਐਮਐਲਏ ਜਾਣਦਾ ਸੀ ਮੰਤਰੀ ਜਾਣਦਾ ਸੀ ਇੱਕ ਬੰਦਾ ਹੱਥ ਖੜਾ ਕਰ ਦਿਓ ਜੀ ਇਹ ਗੱਲ ਕਹਿਣੀ ਸੌਖੀ ਹੈ ਜੀ ਕਰਨੀ ਬਹੁਤ ਔਖੀ ਹੈ ਸੋ ਇਸ ਕਰਕੇ ਆ ਜਿਹੜਾ 6 ਕਰੋੜ 36 ਲੱਖ ਦੀ ਬਿਲਡਿੰਗ ਬਣੀ ਹੈ ਇਹ ਤੁਹਾਡੇ ਕੰਮ ਕਰਨ ਵਾਸਤੇ ਬਣੀ ਹੈ ਤੁਹਾਡੇ ਚੋਂ ਬਹੁਤ ਸਾਰੇ ਦੋਸਤਾਂ ਮਿੱਤਰਾਂ ਦੇ ਆਸਟ੍ਰੇਲੀਆ ਨਿਊਜ਼ੀਲੈਂਡ ਅਮਰੀਕਾ ਕੈਨੇਡਾ ਰਿਸ਼ਤੇਦਾਰ ਹੋਣਗੇ ਮੈਨੂੰ ਦੱਸੋ ਸਰੀ ਦਾ ਪਟਵਾਰੀ ਕੌਣ ਹੈ ਜੀ ਕੋਈ ਵੀ ਨਹੀਂ ਫਿਰ ਵੀ ਕੰਮ ਹੋਈ ਜਾਂਦੇ ਨੇ ਕੈਲਗਰੀ ਦਾ ਡੀਐਸਪੀ ਕੌਣ ਹੈ ਜੀ ਪਤਾ ਹੀ ਨਹੀਂ ਫਿਰ ਵੀ ਕੰਮ ਹੋਈ ਜਾਂਦੇ ਨੇ ਸਿਸਟਮ ਆਪ ਹੀ ਕੰਮ ਕਰੀ ਜਾਂਦਾ ਜੀ ਸਾਡੇ ਪਹਿਲਾਂ ਪਟਵਾਰੀ ਨੂੰ ਲੱਭੋ ਉਹ ਕਹਿੰਦੇ ਹੜਤਾਲ ਤੇ ਗਏ ਹੋਏ ਨੇ ਜੀ। ਮੈਂ ਤਹਿਸੀਲਦਾਰ ਨੂੰ ਲੱਭੋ ਉਹ ਕਹਿੰਦੇ ਕਲਮ ਛੋੜ ਹੜਤਾਲ ਹੈ ਉਹਨਾਂ ਦੀ। ਪਹਿਲਾਂ ਤਾਂ ਕਲ ਮਾਮਾ ਸਾਹ ਮਿਲਦੀਆਂ ਨੇ ਮੁੜ ਕੇ ਛੱਡ ਦਿੰਦੇ ਨੇ ਉਹਨਾਂ ਨੂੰ। ਇਹ ਕਲਮ ਛੋੜ ਹੜਤਾਲ ਨਹੀਂ ਚੱਲਣੀ। ਲੋਕਾਂ ਦੇ ਕੰਮ ਕਰਨੇ ਪੈਣਗੇ ਜੇ ਤਨਖਾਹਾਂ ਲੈਣੇ ਤਾਂ। ਸੋ ਇਸ ਕਰਕੇ ਅੱਜ ਤਹਿਸੀਲ ਦੇ ਉਦਕਾ ਟ੍ਰੈਂਚ ਮੈਂ ਆਇਆ। ਕਾਫੀ ਦੇਰ ਬਾਅਦ ਅੰਮ੍ਰਿਤਕੜ ਦਾ ਚੱਕਰ ਲੱਗਿਆ ਤੇ ਤੁਸੀਂ ਅੰਨੀ ਪਾਰੀ ਗਿਣਤੀ 'ਚ ਪਹੁੰਚੇ ਹੋ ਤੁਹਾਡਾ ਧੰਨਵਾਦੀ ਹਾਂ ਕਿਉਂਕਿ ਇਹਨਾਂ ਤੋਂ ਅਸੀਂ ਦੁਖੀ ਆ ਚੁੱਕਿਆ ਇਹਨਾਂ ਨੇ ਕੱਖ ਨਹੀਂ ਕੀਤਾ ਜਿਨੋਂ ਆਪਾਂ ਕਹਿੰਦੇ ਪੰਜਾਬੀ 'ਚ ਥੇਲੇ ਦਾ ਕੰਮ ਨਹੀਂ ਕੀਤਾ ਹੁਣੇ-ਹੁਣੇ ਆਪਾਂ ਨੇ ਪਿਛਲੇ ਕਾਫਤਦਾਨ ਤਿੰਨ ਕਾਨੂੰਨ ਪਾਸ ਕੀਤੇ ਆ ਪਹਿਲਾ ਕਿਸੇ ਵੀ ਧਾਰਮਿਕ ਗ੍ਰੰਥ ਦੀ ਜਤ ਧਾਰਮਿਕ ਜਗਾ ਦੀ ਜਤ ਧਾਰਮਿਕ ਪੂਜਨਯੋਗ ਕਿਸੇ ਤਸਵੀਰ ਦੀ ਕਿਸੇ ਬੁੱਤ ਦੀ ਕੋਈ ਬੇਅਦਬੀ ਕਰੂਗਾ ਸਖਤ ਤੋਂ ਸਖਤ ਸਜ਼ਾ ਮਿਲੂਗੀ ਜੀ ਉਹਨੂੰ ਇੱਕ ਕਾਨੂੰਨ ਪਾਸ ਕਰਤਾ ਜੀ ਰੋਜ਼ ਦੇ ਕੰਮ ਹੋ ਗਿਆ ਇਹ ਦੂਜਾ ਕਾਨੂੰਨ ਕੀਤਾ ਪਾਸ ਜਿਹੜਾ ਦੁਨੀਆ 'ਚ ਹਜੇ ਤੱਕ ਹੈ ਨਹੀਂ ਕੈਨੇਡਾ ਅਮਰੀਕਾ 'ਚ ਵੀ ਫਾਰਮ ਪਰਨੇ ਪੈਂਦੇ ਆ ਉਹ ਵੀ ਸਾਰਾ ਕੁਝ ਕਵਰ ਨਹੀਂ ਕਰਦੇ ਲੋਕ ਦੰਦਾਂ ਦਾ ਇਲਾਜ ਕਰਾਉਣਾ ਇੱਥੇ ਆਉਂਦੇ ਕਿਉਂਕਿ ਉੱਥੋਂ ਦੇ ਹੈਲਥ케ਅਰ ਸਿਸਟਮ 'ਚ ਦੰਦ ਨਹੀਂ ਹੈਗੇ ਇੱਥੇ ਆਉਂਦੇ 10 ਲੱਖ ਰੁਪਈਆ ਦਾ ਬੀਮਾ ਸਾਰੇ ਪੰਜਾਬੀਆਂ ਦਾ ਕਰਤਾ ਕੋਈ ਫਾਰਮ ਭਰਨ ਦੀ ਲੋੜ ਨਹੀਂ ਕੋਈ ਕੁਝ ਕਰਨ ਦੀ ਲੋੜ ਨਹੀਂ ਰੱਬ ਨਾ ਕਰੇ ਰੱਬ ਨਾ ਕਰੇ ਕੋਈ ਬਿਮਾਰੀ ਤੁਹਾਡੇ ਘਰੇ ਆਵੇ ਹਸਪਤਲ ਜਾਓ ਇਲਾਜ ਕਰਾ ਕੇ ਘਰੇ ਆਜੋ ਬਾਕੀ ਸਭ ਪੰਜਾਬ ਸਰਕਾਰ ਕਰੂਗੀ ਇਹ ਹਰ ਫੈਮਿਲੀ ਦਾ ਕਰਤਾ ਜੀ ਕੋਈ ਨੀਲਾ ਪੀਲਾ ਹਰਾ ਕਾਰਡ ਦੀ ਲੋੜ ਨਹੀਂ ਸਾਰੇ ਇਹ ਚ ਕਵਰ ਹੁੰਦੇ ਨੇ ਇਹ ਪਿਛਲੇ ਦਿਨੀ ਆਪਾਂ ਪਾਸ ਕੀਤਾ ਵਿਧਾਨ ਸਭਾ ਚ ਸ ਵੀਰੋ ਹਰ ਰੋਜ਼ ਕੋਈ ਨਾ ਕੋਈ ਕਾਨੂੰਨ ਨਵਾਂ ਲੋਕਾਂ ਦੇ ਪੱਖ ਦਾ ਪਰ ਅਸੀਂ ਬਣਾ ਰਹੇ ਹਾਂ ਬਿਜਲੀ ਬਾਰੇ ਗੱਲ ਕਰ ਲੈਨੇ ਆ ਘਰਾਂ ਵਾਲੀ ਤਾਂ ਚਲੋ ਪਹਿਲੀ ਫਰੀ ਆਉਂਦੀ ਸੀ ਖੇਤਾਂ ਲਈ ਆਉਂਦੀ ਹੈ ਨਾ ਦਿਨੇ ਦਿਨੇ ਆਉਂਦੀ ਹੈ ਨਾ ਸੱਪਾਂ ਦੀਆਂ ਸਿਰੀਆਂ ਮਿੱਦਣ ਦੀ ਲੋੜ ਤਾਂ ਨਹੀਂ ਵੀ ਰਾਤ ਨੂੰ 2 ਵਜੇ ਆਉਗੀ ਬਾਕੀ ਸਾਰੀ ਦੁਨੀਆ ਦੇ ਦਸ ਤਰ੍ਹਾਂ ਦਾ ਟਾਈਮ 8 ਤੋਂ 5 ਹੈ 9 ਤੋਂ 5 ਹੈ ਕਿਸਾਨਾਂ ਦਾ ਟਾਈਮ ਰਾਤ ਦੇ 2 ਵਜੇ ਉਹ ਵੀ ਪੱਕਾ ਨਹੀਂ ਪਤਾ ਜੈਂਪਰ ਮਚ ਗਿਆ ਜੀ ਤਾਰਾਂ ਜੁੜ ਗਈਆਂ ਜੀ ਆਪਸ ਚ ਪਤਾ ਨਹੀਂ ਆਉ ਉਹ ਪਤਾ ਨਹੀਂ ਨਾ ਫਿਰ ਕੱਸੀਆਂ ਦਾ ਪਾਣੀ ਰਜਵਾਹਿਆਂ ਦਾ ਪਾਣੀ 700 ਕਿਲੋਮੀਟਰ ਤੋਂ ਜ਼ਿਆਦਾ ਥੱਲੋਂ ਦੀ ਪਾਈਪਾਂ ਤੇ ਜਿਹੜੀਆਂ ਪੁਰਾਣੀਆਂ ਕੱਸੀਆਂ ਇੱਧਰ ਉੱਧਰ ਬਾਹੂਲੀਆਂ ਸੀ ਉਹ ਸਾਰੀਆਂ ਰਿਵਾਈਵ ਕਰਤੀਆਂ ਜਦੋਂ ਸਰਕਾਰ ਸੰਭਾਲੀ ਸੀ 21% ਪਾਣੀ ਵਰਤ ਰਿਆ ਸੀ ਪੰਜਾਬ ਅੱਜ 63% ਤੇ ਪਹੁੰਚ ਗਿਆ ਆਪਾਂ ਆਪਣੀਆਂ ਨਹਿਰਾਂ ਦਾ ਪਾਣੀ ਵਰਤਣ ਚ ਅਸੀਂ ਜਦੋਂ 90 ਤੇ ਲੈ ਗਏ ਨਾ ਉਦੋਂ ਦੇਖਿਓ ਹੁੰਦਾ ਕੀ ਹੈ ਅਸੀਂ ਧਰਤੀ ਵਾਲਾ ਪਾਣੀ ਵੀ ਬਚਾਉਣਾ ਹੈ ਅਸੀਂ ਧਰਤੀ ਵਾਲਾ ਪਾਣੀ ਬਚਾਉਣਾ ਹੈ ਪੰਜ ਆਵ ਸਾਡੇ ਤਾਂ ਸੂਬੇ ਦਾ ਨਾਂ ਹੀ ਪਾਣੀ ਆ ਪਿਆ ਪਾਣੀ ਹੈ ਨਹੀਂ ਨਾ ਥੱਲੇ ਵਾਲਾ ਸਾਡੇ ਕੋਲੇ ਨਾ ਉੱਪਰ ਵਾਲਾ ਸੋ ਇਹਦੇ ਵਾਸਤੇ ਵੀ ਯੋਗਦਾਨ ਚਾਹੀਦਾ ਸਭ ਤੋਂ ਵੱਡੀ ਗੱਲ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ ਹੈ ਕਲੰਕ ਲੱਗ ਗਿਆ ਸਾਡੇ ਪੰਜਾਬ ਦੇ ਸਿਰ ਤੇ ਕਿ ਜੀ ਇਹ ਤਾਂ ਡਰੱਗੀ ਨੇ ਅਸੀਂ ਪਲਾਨ ਬਣਾਇਆ ਲੱਗ ਜਾਂਦਾ ਟਾਈਮ ਕਈ ਵਾਰੀ ਪਲਾਨ ਬਣਾਉਣ ਨੂੰ ਅਸੀਂ ਸਾਰਾ ਕੁਝ ਪਹਿਲਾਂ ਰੇਕੀ ਕੀਤੀ ਵੀ ਕਿੱਥੇ ਕਿੱਥੇ ਨਸ਼ਾ ਵਿਕਦਾ ਕੌਣ ਕੌਣ ਉਹਨਾਂ ਦੇ ਸਾਥੀ ਨੇ ਕੌਣ ਕੌਣ ਕਿੱਥੇ ਕਿਹੜੇ ਪਿੰਪਲ ਥੱਲੇ ਕਿਹੜੇ ਬੋਰਡ ਥੱਲੇ ਬੈਂਦੇ ਨੇ ਕੀ ਕਰਦੇ ਨੇ ਉਸ ਤੋਂ ਬਾਅਦ ਫਿਰ ਮਹਮ ਚੇੜੀ ਤੇ ਅੱਜ ਜਿਹੜੇ ਕਹਿੰਦੇ ਸੀ ਕਿ ਸਾਨੂੰ ਕੋਈ ਹੱਥ ਨਹੀਂ ਪਾ ਸਕਦਾ ਸਾਡੇ ਘਰੇ ਪੁਲਿਸ ਪੁੱਛੇ ਬਿਨਾਂ ਜਾਂ ਦੱਸੇ ਬਿਨਾਂ ਆ ਨਹੀਂ ਸਕਦੀ ਆ ਨਾ ਬਈਨ ਆਲੀ ਹੈ ਬੈਸੀ ਮਿਲੇ ਉਹ ਵੀ ਕਿਵੇਂ ਠੀਕ ਹੋ ਜਿਹੜਾ ਬੰਦਾ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ 'ਚ ਕੋਈ ਹਿੱਸਾ ਪਾਊਗਾ ਜਿਹੜਾ ਬੰਦਾ ਪੰਜਾਬ ਨੂੰ ਖੋਖਲਾ ਕਰਨ 'ਚ ਪਏ ਹਿੱਸਾ ਪਾਊਗਾ ਉਹਦਾ ਕੋਈ ਉਹਦੇ ਤੇ ਰਹਿਮ ਨਹੀਂ ਕੋਈ ਉਹਦੇ ਤਰਸ ਨਹੀਂ ਕਾਰਵਾਈ ਹੋਊਗੀ ਜੋ ਮਰਜ਼ੀ ਕਰ ਲੋ ਜਿੰਨੇ ਮਰਜ਼ੀ ਵੱਡੇ ਬੰਦੇ ਹੋ ਜਿੰਨੀ ਮਰਜ਼ੀ ਤੁਹਾਡੀ ਪਹਿਲਾਂ ਚੱਲਦੀ ਰਹੀ ਐ ਇੱਥੇ ਨਹੀਂ ਚੱਲਦੀ ਇਹ ਕੰਮ ਹੋਏ ਨੇ ਪਿਛਲੇ ਦਿਨ ਆਉਣ ਵਾਲੇ ਦਿਨਾਂ ਚ ਵਪਾਰੀਆਂ ਬਾਰੇ ਛੋਟੇ ਦੁਕਾਨਦਾਰਾਂ ਬਾਰੇ ਬਹੁਤ ਵੱਡੇ ਵੱਡੇ ਫੈਸਲੇ ਆ ਰਹੇ ਨੇ ਅਸੀਂ ਚਾਹੁੰਦੇ ਆ ਕਿ ਪੰਜਾਬੀ ਨੌਕਰੀਆਂ ਮੰਗਣ ਵਾਲੇ ਨਾ ਬਣਨ ਨੌਕਰੀਆਂ ਵੰਡਣ ਵਾਲੇ ਬਣਨ ਨੌਕਰੀਆਂ ਵੰਡਣ ਵਾਲੇ ਸੋਚ ਕਰਕੇ ਇਹਦੇ ਵਿੱਚ ਐਸ ਡੀ ਐਮ ਦਫ਼ਤਰ ਹੈ ਕੋਰਟ ਰੂਮ ਵੀ ਹੈ ਤਹਿਸੀਲਦਾਰ ਨੈਤ ਤਹਿਸੀਲਦਾਰ ਪਟਵਾਰਖਾਨਾ ਸਟਾਫ ਰੂਮ ਰਜਿਸਟ੍ਰੇਸ਼ਨ ਕਾਊਂਟਰ ਤੇ ਸਾਰੇ ਦਫ਼ਤਰ ਇੱਥੇ ਬਣਾਏ ਗਏ ਨੇ ਇੱਕ ਵਾਰੀ ਜ਼ਰੂਰ ਜਾ ਕੇ ਆਇਓ ਭਾਵੇਂ ਵੈਸੇ ਹੀ ਜਾਇਓ ਮੈਂ ਤਾਂ ਕਹਿੰਦਾ ਰੱਬ ਨਾ ਕਰੇ ਕਚੈਰੀਆਂ ਜਾਵੇ ਕੋਈ ਕੋਈ ਲੋਡ ਪਵੇ ਪਰ ਵੈਸੇ ਹੀ ਕਿਹੜਾ ਮਾਰਿਆ ਇੱਕ ਦਿਨ ਵੀ ਕਿਵੇਂ ਇਹ ਚੱਲ ਰਿਹਾ ਕੰਮ ਤੁਸੀਂ ਵੀ ਮਾਲਕ ਹੋ ਬਈ ਪੁੱਛੋ ਜਾ ਕੇ ਵੀ ਫਰਦ ਕਿਵੇਂ ਨਿਕਲਦੀ ਹੈ ਕੀ ਹੈ ਕਿੰਨਾ ਟਾਈਮ ਲੱਗੂਗਾ ਜੀ ਕਿੰਨੇ ਪੈਸੇ ਲੱਗਦੇ ਨੇ ਜੀ ਇਹ ਜੀ ਜਾਣੇ ਕੰਮ ਕਰਨ ਵਾਲੇ ਤੇ ਇਹ ਚੀਜ਼ਾਂ ਨੇ ਜੀ ਉਹ ਤਾਂ ਮੈਨੂੰ ਗਾਲਾਂ ਗੱਡੀ ਜਾਂਦੇ ਬਸ ਹੋਰ ਕੋਈ ਕੰਮ ਨਹੀਂ ਤਾਂ ਡੜ ਕੇ ਉੱਠ ਕੇ ਮੈਨੂੰ ਗਾਲਾਂ ਘੱਟਣ ਲੱਗ ਜਾਂਦੇ ਨੇ ਮੈਂ ਕੀ ਵਿਗਾੜਦਾ ਵੀ ਪੰਜਾਬ ਦਾ ਨਾ ਜੀ ਕਹਿੰਦੇ ਇਹ ਕਿਉਂ ਆ ਗਿਆ ਇੱਥੇ ਉਹ ਜੇ ਤੁਸੀਂ ਚੱਜਦੇ ਨਿਕਲੇ ਆਉਂਦੇ ਭਾਈ ਸਾਨੂੰ ਆਉਂਦੀ ਕੀ ਲੋੜ ਸੀ ਮੈਂ ਤਾਂ ਆਪਦਾ ਕੰਮ ਕਰੀ ਜਾਂਦਾ ਸੀ ਵਧੀਆ ਤੁਹਾਡੇ ਕਰਕੇ ਤੁਹਾਡੀਆਂ ਕਰਤੂਤਾਂ ਕਰਕੇ ਇੱਥੇ ਆਏ ਆ ਹੁਣ ਕਹਿੰਦੇ ਆਏ ਕਿਉਂ ਨੇ ਹੁਣ ਅਸੀਂ ਕੰਮ ਸਿੱਖ ਕੇ ਹੁਣ ਨਹੀਂ ਜਾਂਦੇ ਨੂੰ ਕੰਮ ਸਿੱਖ ਕੇ ਸ ਤਾਂ ਪਹਿਲਾਂ ਅੱਧੀ ਕੈਂਚੀ ਸਾਈਕਲ ਸਿੱਖਣ ਵੇਲੇ ਸਾਈਕਲ ਸਿੱਖਣ ਵੇਲੇ ਕੀ ਹੁੰਦਾ ਪਹਿਲਾਂ ਅੱਧੀ ਕੈਂਚੀ ਫਿਰ ਕੈਂਚੀ ਪੂਰੀ ਫਿਰ ਡੰਡਾ ਫਿਰ ਕਾਠੀ ਹੁਣ ਤਾਂ ਕਾਠੀ ਤੇ ਆ ਭਾਈ ਠੀਕ ਹੈ ਨਾ ਇਹ ਕਿਰਪਾ ਥੋੜੀ ਐ ਕੰਮ ਲੋਕਾਂ ਦਾ ਕੋਈ ਗਲਤੀ ਹੋ ਜੇ ਸਾਥੋਂ ਅਸੀਂ ਵੀ ਇਨਸਾਨ ਆ 16 ਕਲਾ ਸੰਪੂਰਨ ਤਾਂ ਕੋਈ ਵੀ ਨਹੀਂ ਹੁੰਦਾ ਕੋਈ ਗਲਤੀ ਹੋ ਜੇ ਸਾਥੋਂ ਜਦ ਤੁਹਾਨੂੰ ਲੱਗੇ ਵੀ ਆਹ ਕੰਮ ਗਲਤ ਹੋ ਰਿਹਾ ਜਦੋਂ ਮਰਜ਼ੀ ਮੋਢਾ ਫੜ ਕੇ ਰੋਕ ਲਿਓ ਕੰਨ ਫੜ ਕੇ ਰੋਕ ਲਿਓ ਭਾਈ ਕਾਕਾ ਐ ਕਰ ਵੈਸੇ ਤਾਂ ਤੁਹਾਡੇ ਚ ਰਹਿਣ ਵਾਲੇ ਆ ਸੋ ਇਹਨਾਂ ਦਾ ਕਾਫੀ ਬੁਰਾ ਹਾਲਾ ਮੈਨੂੰ ਅੰਦਰੋਂ ਕਈ ਵਾਰੀ ਬੋਟਾਂ ਮਿਲ ਜਾਂਦੀਆਂ ਨੇ ਆਕਾਲੀ ਤੇ ਕਾਂਗਰਸ ਤਾਂ ਕੰਦਾ ਫੜਫੜ ਤੁਰਨ ਲੱਗ ਗਏ ਹੁਣ ਆ ਸਿੱਧਾ ਤੁਰਿਆ ਨਹੀਂ ਜਾਂਦਾ ਕਾਰਨ ਸੋਚੀ ਤਾਂ ਇਹ ਬੈਠੇ ਸੀ ਬਾਰੀ ਆਊਗੀ ਹੁਣ ਬਾਰੀ ਵੀ ਨਹੀਂ ਆਉਂਦੀ ਲੱਗਦੀ ਇਹਨਾਂ ਨੂੰ ਉਹ ਕਹਿੰਦੇ ਅੱਛਾ ਪੰਜ ਸਾਲੇ ਨੇ ਤਾਂ ਕੱਟੇ ਨਹੀਂ ਜਾਣੇ ਅਗਲੇ ਕਿਉਂਕਿ ਇਹਨਾਂ ਦੇ ਜਵਾਕ ਜੇ ਵੀ ਉਹ ਹੈ ਜੀ ਨੇ ਉਹਨੂੰ ਹੋਰ ਕੱਖ ਨਹੀਂ ਆਉਂਦਾ ਆਪਾਂ ਤਾਂ ਹੋਰ ਕੰਮ ਕਰ ਲਾਂਗੇ ਆਪਾਂ ਨੇ ਕਿਹਾ ਮੈਂ ਤਾਂ ਇੰਜਣ ਵੀ ਬੰਨਣ ਜਾਣਦਾ ਆ ਆਸ਼ਾ ਟਰੈਕਟਰ ਚਲਾਉਨੇ ਨੇ ਕਿਉਂਕਿ ਮਾੜਾ ਟਰੈਕਟਰ ਮਿਸਤਰੀ ਬਣਾਉਂਦਾ ਜੀ ਦੋ ਵਾਰੀ ਤਾਂ ਬਾਹਾਂ ਤੋੜੀ ਹੋਈ ਹੈ ਜੀ ਹੈਂਡਲ ਨੇ ਅੱਪਾ ਦਾ ਕੋਈ ਹੋਰ ਕੰਮ ਵੀ ਕਰ ਲਾਂਗੇ ਇਹਨਾਂ ਦੇ ਜਿਵਾਕਾਂ ਨੂੰ ਅੱਖ ਨਹੀਂ ਆਉਂਦਾ ਇਹ ਤਾਂ ਇੱਧਰ ਹੀ ਰਹਿੰਦੇ ਨੇ ਬਸ ਜੇ ਚੇਅਰਮੈਨਾਂ ਆਮ ਬਣਨੇ ਨਾ ਇਹ ਇੱਕ ਦੂਜੇ ਦੇ ਵਿੱਚ ਵੱਜਣ ਲੱਗ ਜਾਂਦੇ ਨੇ ਵੀ ਕੀ ਆ ਕੀ ਹੋ ਗਿਆ ਯਾਰ ਸੋ ਇਸ ਕਰਕੇ ਤੁਹਾਡੇ ਕੋਲੇ ਆਇਆ মিডিਆ ਖੜਾ ਹੈ ਅਮਰਗੰਡ ਦਾ ਮੇਰੇ ਮਿੱਤਰ ਨੇ ਪੁਰਾਣੇ ਇਹਨਾਂ ਦੇ ਕੈਮਰਾ ਰਾਹੀਂ ਵੀ ਤੁਸੀਂ ਸੁਣਦੇ ਹੋਵੋਗੇ ਹਰ ਰੋਜ਼ ਕਿ ਪੰਜਾਬ ਦੇ ਵਿੱਚ ਲੋਕ ਪੱਖੀ ਕੰਮ ਚੱਲ ਰਹੇ ਨੇ ਹੁਣੇ-ਹੁਣੇ ਮੈਂ ਦਿੱਲੀ ਫੂਡ ਮਿਨਿਸਟਰ ਨੂੰ ਮਿਲ ਕੇ ਆਇਆ ਭਾਈ ਸਾਡੀ ਜੀਰੀ ਚੱਕਣ ਦਾ ਪ੍ਰਬੰਧ ਹੁਣੇ ਕਰ ਲਓ ਆਰਤੀਆਂ ਦੇ ਕਮਿਸ਼ਨ ਬਾਰੇ ਹੁਣੇ ਵਧਾ ਦਿਓ ਕਿਉਂਕਿ ਅਸੀਂ ਖੱਜਲ ਖਵਾਰ ਨਹੀਂ ਹੋਣਾ ਚਾਹੁੰਦੇ ਮੰਡੀਆਂ 'ਚ ਔਰ ਐਫਸੀਆਈ ਨੇ ਚੱਕਣਾ ਹੁੰਦਾ ਹੁੰਦਾ ਏ ਸੋ ਮੈਂ ਤਾਂ ਮਨ ਤਾਂ ਲੋਕਾਂ ਜਾਏ ਬੈ ਨਾ ਮੇਰਾ ਦਿਲ ਨਹੀਂ ਲੱਗਦਾ ਜਿਵੇਂ ਦੋ ਦਿਨ ਘਰੇ ਰਹਿਲਾਂ ਮੈਨੂੰ ਐ ਲੱਗਣ ਲੱਗ ਜਾਂਦਾ ਮੈਂ ਧਰਤੀ ਤੇ ਬੋਝਾਂ ਯਾਰ ਵੀ ਦੋ ਦਿਨ ਹੋ ਗਏ ਕਿਤੇ ਗਈ ਨਹੀਂ ਇਹ ਸਾਲ ਚ ਦੋ ਦਿਨ ਹੀ ਨਿਕਲਦੇ ਸੀ ਉਹ ਮੈਨੂੰ ਦੱਸਿਆ ਸਿਕਿਉਰਟੀ ਵਾਲਿਆਂ ਨੇ ਜਿਹੜੇ ਗੱਡੀਆਂ ਉਹ ਗੱਡੀਆਂ ਤਾਂ ਉਹੀ ਨੇ ਨਾ ਉਹ ਕਹਿੰਦੇ ਜੀ ਦੂਜੇ ਦਿਨ ਜਾਂ ਤੀਜੇ ਦਿਨ ਗੱਡੀਆਂ ਸਟਾਰਟ ਕਰਨੀਆਂ ਪੈਂਦੀਆਂ ਸੀ ਬੈਟਰੀ ਨਾ ਸੌਂ ਜੇ ਕਿਤੇ ਕਿਉਂਕਿ ਉਹ ਗੜਾ ਤੋੜਦੇ ਸੀ ਕਿਤੇ ਜਾਂਦੇ ਸੀ ਇਹਨਾਂ ਨੂੰ ਸ਼ਰਤ ਲਾ ਲੋ ਬੈਟਰੀ ਸੌਣ ਦਾ ਵੀ ਨਹੀਂ ਪਤਾ ਹੁਣ ਇਹਨਾਂ ਨੂੰ ਬੀਗ ਬੈਟਰੀ ਚ ਸੌਂਦੀ ਕਿਵੇਂ ਹੁੰਦੀ ਹੈ ਕੀ ਹੁੰਦਾ ਇਹ ਅੱਪਾ ਤਾਂ ਅਮਰਗੜ ਵਾਲਿਆਂ ਪਤਾ ਮਿਸਤਰੀਆਂ ਦਾ ਇਲਾਕਾ ਹੈ ਤਾਂ ਬਾਗੜੀਆਂ ਅਮਰਗੜ ਨਾ ਬਸਾਰਾ ਇਹ ਤਾਂ ਹਰ ਘਰ ਚ ਨਾਟਾ 19 ਬਾਈ ਦੀ ਚਾਬੀ ਹੈ ਤੋਤਾ ਰੈਂਚ ਲੈ ਤੋਤਾ ਰੈਂਚ ਪੁੱਛ ਕੇ ਦਿਖਾਇਓ ਵੀ ਕੀ ਹੁੰਦਾ ਇਹਨਾਂ ਨੂੰ ਪੁੱਛ ਕੇ ਜੱਚੇ ਕਨੱਟ ਪੁੱਛਿਓ and then no chiknut we don't know about chiknut so tussi saath deo aise sabke nanu sikhawange jehda inna ne apni naslan kharab kitiyan appa inna nu dassange ke je aam lokan de hath ch raj aa jaye ta aam lok kime apna tasavvur ਆਪਣੇ ਹਾਲਾਤ ਬਦਲ ਸਕਦੇ ਆ ਬਸ਼ਰਤੇ ਕਿ ਆਮ ਲੋਕਾਂ ਦੇ ਹੱਥ ਚ ਰਾਜ ਆ ਜਾਏ ਇਹਨਾਂ ਨੂੰ ਤਾਂ ਹੋਰ ਕਿਸੇ ਬਾਰੇ ਸੋਚਿਆ ਹੀ ਨਹੀਂ ਮੇਰਾ ਪੁੱਤ ਮੇਰਾ ਭਤੀਜਾ ਮੇਰਾ ਸਾੜਾ ਮੇਰਾ ਜੀਜਾ ਬਸ ਇਹਦੋਂ ਕਾ ਗਈ ਨਹੀਂ ਸੋ ਵੀਰੋ ਦਿਲੋਂ ਤੁਹਾਡੇ ਨਾਲ ਆ ਜਿਵੇਂ ਤੁਸੀਂ ਦਿਲੋਂ ਸਾਡੇ ਨਾਲੋਂ ਬਹੁਤ-ਬਹੁਤ ਤੁਹਾਡਾ ਧੰਨਵਾਦ ਹੈ ਮੈਂ ਜ਼ਿਆਦਾ ਟਾਈਮ ਨਹੀਂ ਲੈਣਾ ਚਾਹੁੰਦਾ ਲੋਕੋ ਕੋ ਅਕਸਰ ਕਹੇ